ਇਹ ਵੀ ਨਾਲ ਹੀ।
ਨਾਮ ਦੱਸ ਕੇ ਤੇ ਕੀ ਮਾਮਲਾ ਹੈ ਸਰ, ਕਿੰਨੀਆਂ ਮੌਤਾਂ ਹੋਈਆਂ ਤੇ ਹੁਣ ਤੱਕ ਦੀ ਕਿੰਨਾ ਕੁ?
ਮੈਂ doctor Swaranjit Dhawan, senior medical officer, civil ਹਸਪਤਾਲ ਅੰਮ੍ਰਿਤਸਰ ਗੱਲ ਕਰ ਰਿਹਾ। ਰਾਤੀ ਲਗਭਗ ਇੱਕ ਵਜੇ ਮੈਨੂੰ ਮਾਨਯੋਗ ਸਿਵਲ ਸਰਜਨ ਮੈਡਮ ਕਿਰਨ ਜੀ ਦਾ ਫੋਨ ਆਇਆ ਕਿ ਥਰੀਏਵਾਲ ਪਿੰਡ 'ਚ ਜ਼ਹਿਰੀਲੀ ਸ਼ਰਾਬ ਪੀਣ ਨਾਲ ਕੁਛ ਮੌਤਾਂ ਹੋ ਗਈਆਂ ਅਤੇ ਉੱਥੋਂ ਡੈੱਡ ਬੋਡੀਜ਼ ਜਿਹੜੀਆਂ ਉਹ ਆਪਣੇ ਸਿਵਲ ਹਸਪਤਾਲ ਸ਼ਿਫਟ ਕਰਨੀਆਂ। ਮੈਂ ਤੁਰੰਤ ਉਹਨਾਂ ਦਾ ਆਦੇਸ਼ ਮੰਨਦੇ ਹੋਏ ਸਿਵਲ ਹਸਪਤਾਲ ਅੰਮ੍ਰਿਤਸਰ ਰਾਤੀ ਡੇਢ ਵਜੇ ਦੇ ਆਸ-ਪਾਸ ਆ ਗਿਆ। ਮੇਰੇ ਆਉਂਦਿਆਂ ਹੀ ਸਾਡੇ ਨਾਲ ਹੀ ਡੀ ਐਸ ਪੀ ਸਾਹਿਬ ਸ਼੍ਰੀਮਾਨ ਧਰਮਿੰਦਰ ਕਲਿਆਣ ਜੀ, ਉਹ ਵੀ ਮੌਕੇ 'ਤੇ ਪਹੁੰਚ ਗਿਆ। ਅਸੀਂ ਆਪਣੀਆਂ ਐਂਬੂਲੈਂਸਿਸ ਅਰੇਂਜ ਕਰਕੇ ਅਤੇ ਮਜੀਠੇ ਭੇਜੀਆਂ। ਐਸ ਐਮ ਓ ਮਜੀਠਾ ਦੇ ਨਾਲ ਤਾਲਮੇਲ ਕਰਕੇ ਉਦੋਂ ਇਹ ਪਤਾ ਲੱਗਾ ਵੀ ਟੋਟਲ ਉੱਥੇ ਬਾਰਾਂ ਡੈਥਸ ਹੋਈਆਂ ਅਤੇ ਤਿੰਨ ਬੋਡੀਜ਼ ਦੇ ਕੱਲ੍ਹ ਹੀ ਸ਼ਾਮੀ ਉੱਥੇ ਸੰਸਕਾਰ ਵਗੈਰਾ ਕਰ ਦਿੱਤਾ ਗਿਆ। ਇਹ ਡੈਥ ਜਿਹੜੀਆਂ ਡਿਫਰੈਂਟ ਡਿਫਰੈਂਟ ਪਿੰਡਾਂ 'ਚ ਹੋਈਆਂ ਐਂਡ ਜਿਹੜਾ ਨਿਊਕਲੀਅਸ ਹੈ, ਸੋਰਸ ਜਿੱਥੋਂ ਉਹਨਾਂ ਨੇ ਸ਼ਰਾਬ ਪੀਤੀ ਆ, ਉਹ ਸ਼ਾਇਦ ਇੱਕ ਹੀ ਆ ਥਰੀਏਵਾਲ, ਅਤੇ ਕੁਛ ਥਰੀਏਵਾਲ ਪਿੰਡ ਦੀਆਂ ਵੀ ਮੌਤਾਂ ਹੋਈਆਂ। ਤੋ ਉਸੇ ਵੇਲੇ ਸਾਡੀਆਂ ਚਾਰ ਐਂਬੂਲੈਂਸਿਸ ਗਈਆਂ ਅਤੇ ਦੋ ਦੋ ਤਿੰਨ ਤਿੰਨ ਕਰਕੇ ਨੌ ਬੋਡੀਜ਼ ਜਿਹੜੀਆਂ ਚਾਰ ਸਾਢੇ ਚਾਰ ਵਜੇ ਤੱਕ ਸਾਡੇ ਕੋਲ ਸ਼ਿਫਟ ਹੋ ਗਈਆਂ। ਉਹਦੇ ਲਈ ਡੀ ਐਸ ਪੀ ਸਾਹਿਬ ਦੇ ਨਾਲ ਜਾ ਕੇ, ਕਿਉਂਕਿ ਸਾਡੀ ਜਿਹੜੀ ਮੋਰਚਰੀ ਆ ਇਹ ਜ਼ਿਆਦਾਤਰ ਫੁੱਲ ਰਹਿੰਦੀ ਆ, ਛੇ ਕੁ ਬੋਡੀਜ਼ ਰੱਖਣ ਦੀ ਜਗ੍ਹਾ ਹੈਗੀ ਆ ਅਤੇ ਰਾਤੀ ਵੀ ਇਹ ਫੁੱਲ ਹੀ ਸੀਗੀ ਵੀ ਆਲਰੇਡੀ ਕੁਛ ਲਵਾਰਸ ਲਾਸ਼ਾਂ ਜਾਂ ਕੁਛ ਹੋਰ ਡੈੱਡ ਬੋਡੀਜ਼ ਪਈਆਂ ਹੁੰਦੀਆਂ ਇੱਥੇ, ਅਤੇ ਉਹ ਫਿਰ ਉਹਨਾਂ ਨੌ ਬੋਡੀਜ਼ ਰੱਖਣ ਲਈ ਸਾਡੇ ਕੋਲ ਜਗ੍ਹਾ ਨਹੀਂ ਸੀ। ਲੇਕਿਨ ਘਟਨਾ ਹੀ ਇਹੋ ਜਿਹੀ ਦਰਦਨਾਕ ਸੀਗੀ। ਫਿਰ ਡੀ ਐਸ ਪੀ ਸਾਹਿਬ ਦੇ ਮਿਲ ਕੇ ਅਤੇ ਅਸੀਂ ਪੰਜ ਕੁ ਵਜੇ ਬਰਫ਼ ਦਾ ਪ੍ਰਬੰਧ ਕੀਤਾ, ਕਿਉਂਕਿ ਮੌਸਮ ਥੋੜ੍ਹਾ ਗਰਮ ਆ ਅਤੇ ਬੋਡੀਜ਼ ਜਿਹੜਾ ਉਹ ਕੁਛ ਖਰਾਬ ਹੋਣ ਦਾ ਖਤਰਾ ਰਹਿੰਦਾ, ਅਤੇ ਫਿਰ ਅਸੀਂ ਆਪਣੇ ਹਾਲ 'ਚ ਉਹ ਬੋਡੀਜ਼ ਨੌ ਰਖਵਾਈਆਂ। ਉਸ ਤੋਂ ਬਾਅਦ ਲਗਭਗ ਅੱਧਾ ਪੌਣਾ ਘੰਟਾ ਪਹਿਲੇ ਇੱਕ ਮਰੜੀ ਪਿੰਡ ਤੋਂ ਇੱਕ ਹੋਰ ਡੈੱਡ ਬੋਡੀ ਆਈ ਹੈ। ਉਹ ਵੀ ਉਹਨਾਂ ਦੇ ਵਾਰਸਾਂ ਨੇ ਕਿਹਾ ਜੀ ਵੀ ਰਾਤੀ ਉਹ ਸ਼ਰਾਬ ਪੀ ਕੇ ਬੰਦਾ ਸੁੱਤਾ ਅਤੇ ਉੱਠਿਆ ਨਹੀਂ ਸਵੇਰੇ। ਐਂਡ ਹੁਣੇ ਪੰਜ ਮਿੰਟ ਪਹਿਲੇ ਤੁਹਾਡੇ ਨਾਲ ਆਉਂਦਿਆਂ ਹੀ ਇੱਕ ਤਲਵੰਡੀ ਪਿੰਡ ਤੋਂ ਇੱਕ ਬੋਡੀ ਹੋਰ ਆਈ ਆ, ਉਹ ਵੀ ਮਾਈਟ ਬੀ ਵੀ ਉਹਨੇ ਵੀ ਰਾਤ ਨੂੰ ਕੋਈ ਉਹ ਜ਼ਹਿਰੀਲੀ ਸ਼ਰਾਬ ਪੀ ਕੇ ਅਤੇ ਸਵੇਰ ਤੱਕ ਡੈਥ ਹੋ ਗਈ। ਐਂਡ ਇਸ ਤੋਂ ਇਲਾਵਾ ਜੋ ਪਤਾ ਲੱਗਾ ਵੀ ਚਾਰ ਮਰੀਜ਼ ਜਿਹੜੇ ਆ ਉਹ ਗੁਰੂ ਨਾਨਕ ਦੇਵ ਹਸਪਤਾਲ ਦਾਖਲ ਨੇ, ਜਿਨ੍ਹਾਂ ਚੋਂ ਸ਼ਾਇਦ ਇੱਕ ਦੋ ਸੀਰੀਅਸ ਲੇਕਿਨ ਅੰਡਰ ਕੰਟਰੋਲ ਨੇ, ਦੋ ਕੁ ਬਿਲਕੁਲ ਠੀਕ ਨੇ। ਇੱਕ ਮਰੀਜ਼ ਸਾਡੇ ਕੋਲ ਵੀ ਆਇਆ ਪੰਜ ਵਜੇ ਦੇ ਆਸ-ਪਾਸ, ਉਹ ਵੀ ਕੁਛ ਡਰਿਆ ਸੀਗਾ ਬਟ he was normal. ਮੈਂ ਉਹਨੂੰ ਰਾਤੀ ਆਪਣੀ ਸੁਪਰਵਿਜ਼ਨ ਹੇਠ ਫਿਰ ਆਈ ਵੀ ਲਾਈਨ ਡਰਿਪ ਡਰੁਪ ਸ਼ੁਰੂ ਕਰਵਾ ਕੇ, ਸਾਡੇ ਡਾਕਟਰ ਸਾਹਿਬ ਈ ਐਮ ਓ ਹੈਗੇ ਸੀਗੇ ਮਨਪ੍ਰੀਤ ਜੀ, ਅਤੇ ਨਾਲ ਹੀ ਸਾਡੇ ਸਪੈਸ਼ਲਿਸਟ ਡਾਕਟਰ ਵੀ ਰਾਊਂਡ ਦੀ ਕਲੋਕ ਰਹਿੰਦੇ ਆ, ਉਹਦੀ ਟਰੀਟਮੈਂਟ ਸ਼ੁਰੂ ਕਰਾਈ ਆ, ਉਹ ਖਤਰੇ ਤੋਂ ਬਾਹਰ ਆ, ਵੀ ਠੀਕ ਹੀ ਸੀਗਾ। ਸੋ ਦੇਖੋ, ਜ਼ਹਿਰੀਲੀ ਸ਼ਰਾਬ ਵੀ ਬਹੁਤ ਹੀ ਦੁਖਦਾਈ ਘਟਨਾ ਕਿ ਇੰਨੀਆਂ ਕੀਮਤੀ ਜਾਨਾਂ ਚਲੇ ਗਈਆਂ। It's very sad and bad. ਹੁਣ ਅਸੀਂ ਪੁਲਿਸ ਪੇਪਰ ਦੀ ਵੇਟ ਕਰ ਰਹੇ ਹਾਂ ਅਤੇ ਗਿਆਰਾਂ ਬੋਡੀਜ਼ ਜਿਹੜੀਆਂ ਆਈਆਂ, ਫਿਰ ਉਹਨਾਂ ਦਾ ਕਰਕੇ ਪੋਸਟਮਾਰਟਮ ਤੁਰੰਤ, ਐਸਡੀਐਮ ਸਾਹਿਬ ਬੈਠੇ ਨੇ, ਡੀਐਸਪੀ ਸਾਹਿਬ ਬੈਠੇ ਆ, ਉਹਨਾਂ ਦੀ ਹਾਜ਼ਰੀ ਪੋਸਟਮਾਰਟਮ ਹੋ ਕੇ ਤੇ ਫਿਰ ਜਿਹੜੀਆਂ ਬੋਡੀਜ਼ ਆ ਵਾਪਸ ਪਿੰਡਾਂ 'ਚ ਸਾਡੀਆਂ ਐਂਬੂਲੈਂਸ ਛੱਡ ਆਉਣਗੀਆਂ ਤੇ ਵਾਰਸਾਂ ਦੇ ਹਵਾਲੇ ਕਰ ਦਿੱਤੀਆਂ ਜਾਣਗੀਆਂ।
ਠੀਕ ਹੈ।
ਠੀਕ ਹੈ।
ਹੈਗਾ, ਤੁਸੀਂ ਪਿੰਡਾਂ ਦਾ ਦੌਰਾ ਕਰ ਚੁੱਕੇ ਹੋ।
ਬੇਸਿਕਲੀ ਅਨਫੋਰਚੂਨੇਟ ਇੱਥੇ ਬਹੁਤ ਹਾਦਸਾ ਜਿਹੜਾ ਅਨਫੋਰਚੂਨੇਟ ਵਾਪਰਿਆ ਹੈਗਾ ਮਜੀਠਾ ਹਲਕੇ ਦੇ ਵਿੱਚ, ਜਿਹਦੇ ਵਿੱਚ ਅ, ਜਿਹੜੀ ਜ਼ਹਿਰੀਲੀ ਸ਼ਰਾਬ ਹੈ ਉਸ ਦਾ ਸੇਵਨ ਕਰਨ ਅ, ਕਾਰਨ ਜਿਹੜੇ ਚੌਦਾਂ ਪਰਸਨਸ ਦੀ ਡੈਥ ਹੋ ਚੁੱਕੀ ਹੈ। ਤੇ ਸਾਨੂੰ ਜਦੋਂ ਕੱਲ੍ਹ ਇਨਫੋਰਮੇਸ਼ਨ ਆਈ ਹੈ ਕਿ ਕੁਝ ਲੋਕਾਂ ਨੇ ਕ੍ਰਿਟੀਕਲ ਸਿਚੁਏਸ਼ਨ, ਉਹਨਾਂ ਦੇ ਸਿੰਪਟਮਸ ਜਿਹੜੇ ਨੇ ਪ੍ਰੈਜ਼ੈਂਟ ਕੀਤੇ ਹੈ, ਤਾਂ ਅਸੀਂ ਇਮੀਡੀਏਟਲੀ ਲੋਕਾਂ ਨੂੰ, ਅ, ਇਹ ਪੰਜ ਪਿੰਡ ਸੀਗੇ ਬੇਸਿਕਲੀ, ਤਾਂ ਆਪਾਂ ਇਮੀਡੀਏਟਲੀ ਆਪਣੀ ਮੈਡੀਕਲ ਟੀਮਸ ਰਸ਼ ਕੀਤੀਆਂ ਤੇ ਲੋਕਾਂ ਨੂੰ ਅਸੀਂ ਹਸਪੀਟਲ ਵੀ ਪਹੁੰਚਾਇਆ ਹੈਗਾ। ਐਜ਼ ਆਫ ਨਾਓ ਛੇ ਪਰਸਨਸ ਹਸਪੀਟਲ ਦੇ ਵਿੱਚ ਵੀ ਐਡਮਿਟਡ ਹਨ, ਜਿਨ੍ਹਾਂ ਨੂੰ ਅਮ, ਅਸੀਂ ਅ- ਅਸੀਂ ਜਿਹੜੀ ਸਾਡੀ ਡਾਕਟਰਸ ਦੀ ਟੀਮ ਸੀਗੀ ਉਹ ਸਮਝਦੀ ਸੀਗੀ ਕਿ ਵਲਨਰੇਬਲ ਸੀਗੇ। ਸੋ ਅਸੀਂ ਹੁਣ ਵੀ ਡੋਰ ਟੂ ਡੋਰ ਜਾ ਕੇ ਹੁਣ ਵੀ ਇਹ ਕਰ ਰਹੇ ਹੈਗੇ ਹਾਂ ਕਿ ਲੋਕਾਂ ਨੂੰ ਇਹ ਸੈਂਸਿਟਾਈਜ਼ ਕਰ ਰਹੇ ਹਾਂ ਕਿ ਜਿਹੜੀ ਇਹ ਜ਼ਹਿਰੀਲੀ ਸ਼ਰਾਬ ਹੈ, ਇਹਦਾ ਜਿਹੜਾ ਇਫੈਕਟ ਹੈ ਇਹ ਚੌਵੀ ਤੋਂ ਅਠਤਾਲੀ ਘੰਟਿਆਂ ਦੇ ਵਿੱਚ ਵਿੱਚ ਵੀ ਆ ਸਕਦਾ ਹੈ, ਕਿਉਂਕਿ ਕੁਝ ਲੋਕਾਂ ਦੇ ਵਿੱਚ ਕਾਫੀ ਰੈਜ਼ਿਸਟੈਂਸ ਵੀ ਸੀਗੀ ਕਿ ਅਸੀਂ ਬਿਲਕੁਲ ਠੀਕ ਹੈ ਜੀ, ਅਸੀਂ ਨਹੀਂ ਦਿਖਾਣਾ ਚਾਹੁੰਦੇ। ਬਟ ਮੈਂ ਤੁਹਾਡੇ ਰਾਹੀਂ ਵੀ ਇਹ ਕਹਿਣਾ ਚਾਹੁੰਦੀ ਕਿ ਜਿਹੜੀ ਇਹ ਜ਼ਹਿਰੀਲੀ ਸ਼ਰਾਬ ਹੁੰਦੀ ਹੈ, ਇਹ ਜ਼ਰੂਰੀ ਹੈ ਕਿ ਜੇ ਅਸੀਂ ਸੇਵਨ ਕੀਤਾ ਹੋਇਆ ਹੋਵੇ ਤਾਂ ਆਪਾਂ ਅਮ, ਇਹਦੀ ਚੈੱਕਅਪ ਜ਼ਰੂਰ ਕਰਾ ਲਈਏ, because ਇਹਦੇ ਨਾਲ ਸਾਡਾ ਕਾਫੀ ਬਚਾਅ ਹੋ ਸਕਦਾ ਹੈ, ਕਿਉਂਕਿ ਜਿਹੜੇ ਪੇਸ਼ੈਂਟਸ ਹੁਣ ਹਸਪੀਟਲ ਦੇ ਵਿੱਚ ਐਡਮਿਟਡ ਨੇ ਉਹ ਕਾਫੀ ਅ, ਠੀਕ ਹੋ ਰਹੇ ਨੇ। ਸੋ ਮੈਂ ਸਾਰਿਆਂ ਨੂੰ ਹੀ ਅ, ਤੁਹਾਡੇ ਰਾਹੀਂ ਅਪੀਲ ਕਰਦੀ ਹਾਂ। ਸੈਕੰਡਲੀ ਮੈਂ ਇਹ ਵੀ ਅਪੀਲ ਕਰਦੀ ਹਾਂ ਕਿ ਅਸੀਂ ਔਨਲਾਈਨ ਜਿੱਦਾਂ ਕੋਈ ਚੀਜ਼ ਮੰਗਾ ਲਈ, ਇਹ ਬਹੁਤ ਹੀ ਮਾੜੀ ਗੱਲ ਹੈ ਜੀ। ਇਹ ਬਿਲਕੁਲ ਹੀ ਇੱਦਾਂ ਦੀ ਚੀਜ਼ਾਂ ਨਾ ਕਰਿਓ, because online ਇਹ ਨਹੀਂ ਹੁੰਦਾ ਕਿ ਆਪਾਂ ਔਨਲਾਈਨ ਮੰਗਾ ਲਈ, ਆਪਣੇ ਆਪ ਜਿਹੜੀ ਹੈ ਉਹ ਚੀਜ਼ ਅ, ਫਿਰ ਡਿਸਟਰੀਬਿਊਟ ਕਰ ਦਿੱਤੀ। ਇਨਫੈਕਟ ਪੁਲਿਸ ਵੱਲੋਂ ਆਲਰੇਡੀ ਜਿਹੜੇ ਮੇਨ ਇਹਦੇ ਵਿੱਚ ਅਕਿਊਜ਼ ਸੀਗੇ ਉਹਨਾਂ ਨੂੰ ਫੜ ਲਿਆ ਗਿਆ ਹੈਗਾ, ਜਿਨ੍ਹਾਂ ਨੇ ਸਪਲਾਈ ਕੀਤੀ ਹੈਗੀ ਹੈ, ਤੇ ਜਿਹੜੀ ਸਪਲਾਈ ਚੇਨ ਹੈ ਉਹਦੇ ਤੇ ਵੀ ਐਕਸਾਈਜ਼ ਤੇ ਪੁਲਿਸ ਦਾ ਵੱਡਾ ਐਕਸ਼ਨ ਹੋ ਰਿਹਾ ਹੈ। ਸੋ ਮੈਂ ਸਾਰਿਆਂ ਨੂੰ ਹੀ ਦੁਬਾਰਾ ਇਹ ਦੱਸ ਰਹੀ ਹਾਂ ਕਿ ਪਲੀਜ਼ ਇੱਦਾਂ ਦੀ ਚੀਜ਼ਾਂ ਨਾ ਕਰਿਓ ਕਿ ਤੁਸੀਂ ਔਨਲਾਈਨ ਕੁਛ ਵੀ ਮੰਗਾ ਲਿਆ ਤੇ ਉਹਦਾ ਸੇਵਨ ਕਰ ਲਿਆ। ਅ, ਇਹ ਫੇਟਲ ਹੋ ਸਕਦਾ ਹੈ ਜੀ। ਤੇ ਅਸੀਂ ਸਾਰੇ ਪਰਿਵਾਰਾਂ ਨਾਲ ਖੜ੍ਹੇ ਹੈਗੇ ਹਾਂ ਤੇ ਅ, ਮਾਨਯੋਗ ਸੀ ਐਮ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅ, ਜੋ ਵੀ ਇਹਨਾਂ ਦਾ ਇਲਾਜ ਹੈਗਾ ਤੇ ਸਹਾਇਤਾ ਹੈਗੀ ਹੈ ਉਹ ਪੰਜਾਬ ਸਰਕਾਰ ਵੱਲੋਂ ਦਿੱਤੀ ਜਾਵੇਗੀ।
ਸਰ, ਇਹ ਜਿਹੜੇ ਚੌਦਾਂ ਲੋਕ ਆ, ਇੱਕੋ ਪਿੰਡ ਦੇ ਜਾਂ ਅਲੱਗ-ਅਲੱਗ ਪਿੰਡਾਂ ਦੇ?
ਨਹੀਂ ਨਹੀਂ ਜੀ, ਇਹ ਪੰਜ ਪਿੰਡਾਂ ਦੇ ਵਿੱਚ ਜਿਹੜੀ ਘਟਨਾ ਹੈਗੀ ਹੈ ਇਹਦਾ ਇੰਪੈਕਟ ਹੋਇਆ ਹੈਗਾ, ਤਾਂ ਪੰਜ ਪਿੰਡਾਂ ਦੇ ਵਿੱਚ ਹੀ ਸਾਡੀ ਟੀਮਸ ਲੱਗੀਆਂ ਹੋਈਆਂ ਨੇ ਤੇ ਇਹ ਸਾਰੇ ਵੱਖ-ਵੱਖ ਪਿੰਡਾਂ ਤੋਂ ਹੈਗੇ ਆ ਪੰਜਾਂ।
ਲੋਕਾਂ ਨੂੰ ਅਪੀਲ ਕਰਨਾ ਚਾਹੋ?
ਮੈਂ ਅਪੀਲ ਜਿਹੜੀ ਕੀਤੀ ਹੈ ਜੀ, ਮੈਂ ਉਹੀ ਦੁਹਰਾ ਰਹੀ ਹਾਂ ਕਿ ਉਹ ਜ਼ਰੂਰ ਉਹ ਇੱਦਾਂ ਦੀ ਚੀਜ਼ਾਂ ਦਾ ਸੇਵਨ ਸਪੈਸ਼ਲੀ ਔਨਲਾਈਨ ਮੰਗਾ ਕੇ ਨਾ ਕੀਤਾ ਜਾਵੇ, ਨਾ ਇੱਦਾਂ ਦਾ ਅ, ਜੇ ਸਾਨੂੰ ਕੋਈ ਅ, ਹੈ ਕੋਈ ਸਿੰਪਟਮ ਹੈ ਜਾਂ ਨਹੀਂ ਹੈ ਉਹ ਮਤਲਬ ਨਹੀਂ ਰੱਖਦਾ, ਕਿਉਂਕਿ ਇਹਦਾ ਜਿਹੜਾ ਸਿੰਪਟਮ ਹੈ ਉਹ ਚੌਵੀ ਘੰਟੇ ਤੋਂ ਅਠਤਾਲੀ ਘੰਟੇ ਦੇ ਵਿੱਚ ਵਿੱਚ ਵੀ ਆ ਸਕਦਾ ਹੈ। ਸੋ ਇਮੀਡੀਏਟਲੀ ਇਲਾਜ ਆਪਾਂ ਕਰਾਏ ਕਰਾ ਲਈਏ। Thank you.